ਪੰਡਸਤਾਂ ਨੇ ਮਹਿਕਮੇ ਮੰਤਰੀਆਂ ਨੂੰ ਉਹ ਵੰਡੇ ਤੇ ਜਿਹੜੇ ਮਹਿਕਮੇ ਨਹੀਂ ਉਹ ਮੰਤਰੀ ਸਾਹਿਬ ਨੂੰ ਤਾਂ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਜਿਹੜੇ ਸ਼ੇਖ ਚਿੱਲੀ ਦੇ ਜਾਂ ਜਿਹੜੇ ਐਸੇ ਰਾਜੇ ਦੇ ਮੰਤਰੀ ਹੋਣ ਉਹ ਵੀ ਦਮ ਚਲੇ ਉਹਨਾਂ ਦਾ ਕੀ ਕਸੂਰ ਹੈ ਮੰਤਰੀਆਂ ਨੂੰ ਆਪਣੇਆਂ ਨੂੰ ਤੇ ਥੱਲੇ ਕੰਮ ਕੀ ਕਰਨਾ ਜਿਹੜੇ ਮਹਿਕਮੇ ਹੈ ਨਹੀਂਗੇ ਇਹ ਜਨਾਬ ਮੁੱਖ ਮੰਤਰੀ ਸਾਹਿਬ ਪੰਡਸ ਸਾਹਿਬ ਬਹੁਤ ਗੱਲਾਂ ਸਲਾਮਾ ਦਿੰਦੇ ਹੋਂ ਕਦੇ ਕਿਸੇ ਨੂੰ ਵਿਆਹਾਂ ਦੀਆਂ ਦਿੰਦੇ ਹੋਂ ਕਦੇ ਕਿਸੇ ਨੂੰ ਕ੍ਰਪਸ਼ਨ ਦੀਆਂ ਦਿੰਦੇ ਹੋਂ ਕਦੇ ਤੁਸੀਂ ਕਹਿੰਦੇ ਹੋ ਗੱਡੀਆਂ ਆਏ ਕਿਸੇ ਕੋਲ ਮੇਰੇ ਹਰ ਚੀਜ਼ ਤੁਸੀਂ ਤੇ جناب ਆਪ ਮੁੱਖ ਮੰਤਰੀ ਬਣ ਕੇ ਵਿਆਹ ਕਰਾਏ ਤੁਸੀਂ ਲੋਕਾਂ ਨੂੰ ਵਿਆਹਾਂ ਦੀਆਂ ਗੱਲਾਂ ਕਰਦੇ ਹੋ ਰੱਬ ਬਖਸ਼ੇ ਨਾ ਤੋ ਇਹ ਮਹਾਰਾਜਾ ਸਤੋਲਸਾ ਕਦੇ ਤਾਂ ਜਦੋਂ ਪਤਾ ਹੀ ਨਹੀਂ ਆਪਾਂ ਹੁਣ ਸਟੇਜ ਹੀ ਦੂਜੀ ਚ ਮੰਡੇ ਆ ਜਦੋਂ ਨਾ ਪਤਾ ਲੱਗਦਾ ਵੀ ਕਿਹੜੇ ਵਿਭਾਗ ਨੇ ਹੈਗੇ ਕਿਹੜੇ ਮੰਤਰੀ ਨੇ ਕਿਹੜੀਆਂ ਮੀਟਿੰਗਾਂ ਕਰੀ ਜਾਂਦੇ ਆ ਅੱਜ ਤਾਂ ਵਾਕਈ ਘਰ ਘਰ ਥੋੜਾ ਅੱਜ ਚੁਟਕਲੇ ਬਣੇ ਕਿ ਘਰ ਘਰ ਥੋੜਾ ਫਸ ਰਿਹਾ ਮੀਡੀਆ ਨੇ ਜੋ ਖਬਰਾਂ ਲਾਈਆਂ ਚੁਟਕੀ ਲਈ ਆ ਤੁਹਾਡੀ ਕਿਹੜੇ ਮੂੰਹ ਨਾਲ ਤੁਸੀਂ ਬਾਹਰ ਨਿਕਲੋਗੇ ਦੇਖੋ ਜੋ ਹਰਾਨਗੀ ਜੋ ਤਮਾਸ਼ਾ ਪੰਜਾਬ ਦਾ ਪੰਜਾਬ ਸਰਕਾਰ ਦਾ ਵਾਕਈ ਇਹ ਗੱਲ ਕਹਿੰਦੇ ਸੀ ਲੱਗਦਾ ਵੀ ਸੀ ਕਿ ਸਾਡਾ ਚੀਮੇ ਸ੍ਰੀ ਤਮਾਸ਼ੀ ਨਾ ਕੇਜਰੀਵਾਲ ਤੇ ਇਹ ਡਰਾਮੇ ਬਾਗ ਨੇ ਪਰ ਐਡਾ ਬੜਾ ਧੋਖਾ ਨਹੀਂ ਪਤਾ ਸੀ ਵੀ ਐਡਾ ਬੜਾ ਧੋਖਾ ਕਰਨੀ ਠੀਕ ਆ 1000 ਰੁਪਿਆ ਝੂਠ ਬੋਲਿਆ ਹੋਰ ਗੱਲਾਂ ਝੂਠ ਬੋਲੀਆਂ ਪਰ ਮੰਤਰੀਆਂ ਨੂੰ ਆਪਣੇਆਂ ਨੂੰ ਤੇ ਥੱਲੇ ਕੰਮ ਕੀ ਕਰਨਾ ਜਿਹੜੇ ਮਹਿਕਵੇਂ ਹੈ ਨਹੀਂਗੇ ਇਹ ਜਨਾਬ ਮੁੱਖ ਮੰਤਰੀ ਸਾਹਿਬ ਭੰਡ ਸਹਾਬ ਉਹ ਬਹੁਤ ਗੱਲਾਂ ਸਲਾਮਾ ਦਿੰਨੇ ਹੋ ਕਦੇ ਕਿਸੇ ਨੂੰ ਵਿਆਵਾਂ ਦੀਆਂ ਦਿੰਨੇ ਹੋ ਕਦੇ ਕਿਸੇ ਨੂੰ ਕ੍ਰਪਸ਼ਨ ਦੀਆਂ ਦਿੰਨੇ ਹੋ ਕਦੇ ਤੁਸੀਂ ਕਹਿੰਦੇ ਹੋ ਗੱਡੀਆਂ ਆਏ ਕਿਸੇ ਕੋਲ ਮੇਰੇ ਹਰ ਚੀਜ਼ ਤੁਸੀਂ ਤਾਂ جناب ਆਪ ਮੁੱਖ ਮੰਤਰੀ ਬਣ ਕੇ ਵਿਆਹ ਕਰਾ ਲਓ ਤੁਸੀਂ ਲੋਕਾਂ ਨੂੰ ਵਿਆਵਾਂ ਦੀਆਂ ਗੱਲਾਂ ਕਰਦੇ ਆਪਾਂ ਕਿਹੜੀ ਪਾਰਟੀ ਛੱਡੀ ਹੈ ਇਹ ਦੱਸੋ ਬਾਦਲ ਸਾਹਿਬ ਦੀ ਤੁਸੀਂ ਗੱਲ ਕਰਦੇ ਹੋ ਤੁਸੀਂ ਉਹਨਾਂ ਦੇ ਪਾਰਟੀ ਦੇ ਇੱਕ ਬਹੁਤ ਛੋਟੇ ਜਿਹੇ ਮੈਂਬਰ ਸੀ ਕਿਸੇ ਵੀ ਫਿਰ ਤੁਸੀਂ ਹੋਰ ਪਾਰਟੀਆਂ ਬੜੀਆਂ ਬਦਲੀਆਂ ਫਿਰ ਇਹੀ ਬਾਦਲ ਪਰਿਵਾਰ ਦੇ ਮੂਹਰੇ ਤੁਸੀਂ ਨੱਚ ਨੱਚ ਕਮੈਂਟਰੀਆਂ ਕਰਦੇ ਸੀ ਕਬੱਡੀ ਕੱਪ ਯਾਦ ਹੋ ਗਿਰੂ ਤੁਸੀਂ ਭੁੱਲ ਜਾਂਦੇ ਹੋ ਪਰ ਅੱਜ ਤਾਂ ਤੁਸੀਂ ਮੰਤ ਪ੍ਰਧਾਨ ਸਾਹਿਬ ਰਿਪੋਰਟ ਹੀ ਤੋੜਨਾ ਪੰਡਤ ਸਾਹਿਬ ਨੇ ਮਹਿਕਮੇ ਹੀ ਮੰਤਰੀਆਂ ਨੂੰ ਉਹ ਵੰਡਤੇ ਜਿਹੜੇ ਮਹਿਕਮੇ ਹੀ ਨਹੀਂ ਉਹ ਮੰਤਰੀ ਸਾਹਿਬ ਨੂੰ ਤਾਂ ਮੈਂ ਪ੍ਰਸ਼ਟਾਣਾ ਨਹੀਂ ਚਾਹੁੰਦਾ ਕਿਉਂਕਿ ਜਿਹੜੇ ਸ਼ੇਖ ਚਿੱਲੀ ਦੇ ਜਾਂ ਜਿਹੜੇ ਐਸੇ ਰਾਜੇ ਦੇ ਮੰਤਰੀ ਹੋਣ ਉਹ ਵੀ ਦਮਚਰੇ ਉਹਨਾਂ ਦਾ ਕੀ ਕਸੂਰ ਹੈ ਉਹ ਆਪਣੇ ਦਫਤਰ ਦੇ ਆਪਣੇ ਮਦਰ ਉਹ محکمہ ਲਾ ਕੇ ਫਿਰਗੇ ਪੂੰਛ ਲਾ ਕੇ ਬਿਰਗੇ ਜਿਹੜੀ ਹੈ ਹੀ ਨਹੀਂ ਕੀ ਮਨ ਬੜਾ ਤੁਸੀਂ ਮੰਤਰੀ ਸਾਹਿਬ ਐਨਆਰਆਈ ਸਾਹਿਬ ਦੀ ਗੱਲਾਂ ਕਰਦੇ ਸੀ ਜਾ ਕੇ ਮਿਲ ਰਹੇ ਸੀ ਅੱਜ ਤੁਹਾਡਾ ਉਹ ਤਮਾਸ਼ਾ ਬਣਿਆ ਉਹਨਾਂ ਨੇ ਤਾਂ ਕੀ ਬਣਿਆ ਖੈਰ ਮੁੱਖ ਮੰਤਰੀ ਦਾ ਬਣਿਆ ਜਿਹੜਾ محکمہ ਐਡਮਿਨਿਸਟ੍ਰੇਟਿਵ ਰਿਫਾਰਮਸ ਜਿਹੜਾ محکمہ ਹੀ ਖਤਮ ਹੋਇਆ ਹੋਇਆ ਹੈ ਅੱਜ ਤੱਕ 3 ਸਾਲ ਹੋ ਗਏ ਉਹਨਾਂ ਦੀਆਂ ਮੀਟਿੰਗਾਂ ਕਰ ਲੈਣੇ ਪਾਰਲੀਮੈਂਟ ਵਿਦ ਆਪਣੇ ਲੋਕ ਸਭਾ ਚ ਅਸੈਂਬਲੀ ਚ ਉਹਨਾਂ ਦੇ ਬਾਰੇ ਗੱਲਾਂ ਚੱਲ ਰਹੀਆਂ ਨੇ ਵੀ ਪਤਾ ਨਹੀਂ ਐਡਮਿਨਿਸਟ੍ਰੇਟਿਵ ਫਾਰਮਸ ਕਿਹੜੇ ਕਰ ਰਹੇ ਹੋ ਵਿਭਾਗ ਇਹਦੇ ਬਸ ਕਰੋ ਬਸ ਕਰੋ ਭੰਡਾ ਸਾਹਿਬ ਬਸ ਕਰੋ ਲੋਕਾਂ ਨੂੰ ਇੰਨਾ ਗਮਰਾਨਾ ਨਾ ਕਰੋ ਇੰਨਾ ਗਮਰਾਨਾ ਨਾ ਕਰੋ ਆਪਣੇ ਆਪ ਨੂੰ ਧੋਖਾ ਦੇਈ ਜਾਂਦੇ ਹੋ ਆਪਣੇ ਪੰਜਾਬ ਨੂੰ ਧੋਖਾ ਦੇਈ ਜਾਂਦੇ ਹੋ ਅੱਜ ਪਤਾ ਲੱਗ ਗਿਆ ਇਹਨਾਂ ਦਾ ਹਾਲ ਤੇ ਇਹਨਾਂ ਦੇ ਕੈਬਨਿਟਾਂ ਜਿਹੜੀਆਂ ਕਰਦੇ ਹੋਣਗੇ ਇਹ ਕੀ ਕਰਦੇ ਹੋਣਗੇ ਯੋ ਕਿਹਨੇ ਦੀ ਮੀਟਿੰਗ ਹੁੰਦੀ ਆਉਣੀ ਕੀ ਕਰਦੇ ਹੋਣੀ ਤੇ ਜਿਹੜੇ ਭੰਡ ਸਾਹ ਜਿਹੜਾ ਮਹਿਕਮਾ ਦਿੱਤਾ ਉਹ ਮੰਤਰੀ ਨੂੰ ਪਤਾ ਨਹੀਂ ਲੱਗਿਆ ਕਿ ਤੁਹਾਡੇ ਨੂੰ ਵੀ ਤੇਰਾ ਕੋਈ ਦਫ਼ਤਰੀ ਹੈ ਨਹੀਂ ਤੇਰਾ ਕੋਈ ਸੈਕਟਰੀ ਹੈ ਨਹੀਂ ਤੇਰਾ ਕੋਈ ਸਟਾਫ ਹੈ ਨਹੀਂ ਕਿੱਥੇ ਸਾਈਨ ਕਰੀ ਜਾਂਦਾ ਕਿਹੜੀਆਂ ਫਾਈਲਾਂ ਐ ਭੰਡ ਸਾਹ ਨੂੰ ਭੇਜੀ ਜਾਂਦੇ ਉਹਦੇ ਭੰਡ ਸਾਹ ਤੁਹਾਨੂੰ ਵਾਪਸ ਭੇਜੀ ਜਾਂਦੇ ਐਜਾ ਤਮਾਸ਼ਾ ਨਹੀਂ ਕਦੇ ਦੇਖਿਆ ਸੀ ਅੱਜ ਵਾਕਈ ਉਹ ਪੰਜਾਬ ਦੀ ਚਰਚਾ ਸਰਕਾਰ ਦੀ ਹੋ ਰਹੀ ਆ ਦੇਸ਼ 'ਚ ਵੀ ਇੱਕ ਮੁੱਖ ਮੰਤਰੀ ਜਿਹਦੇ ਮਹਿਕਮੇ ਹੀ ਨਹੀਂ ਉਹਦੇ ਨਾਲ ਹੀ ਸਰਕਾਰ ਚਲਾਈ ਜਾਂਦਾ ਪਰਮਾਤਮਾ ਬਖਸ਼ੇ ਪਰਮਾਤਮਾ ਬਖਸ਼ੇ ਫੰਡ ਨੂੰ ਅੱਜ ਤਮਾਸ਼ਾ ਔੜ ਗਿਆ ਸਾਰੇ ਐਡਮਿਨਿਸਟ੍ਰੇਸ਼ਨ ਸੰਗਈ ਸਰਕਾਰਾਂ ਦਿੱਲੀ ਤੱਕ ਵੀ ਇੱਕ ਸੀਐਮ ਇਹੋ ਜਿਹੇ ਮੰਤਰੀ ਰੱਖੀ ਬਿਰਦਾ ਜਿਹਨਾਂ ਨੂੰ ਮਹਿਕਮੇ ਹੀ ਹੈ ਨਹੀਂਗੇ ਮਿਨਿਸਟਰੀਆਂ ਹੈ ਨਹੀਂਗੇ ਉਹਨੂੰ ਵੰਡਤੀਆਂ ਮੈਂ ਆਪ ਸਭ ਤੋਂ ਨੰਮ ਸੀਵਿੰਦਨ ਕਹਿਣਾ ਚਾਹਣਾ ਨਾ ਇਹ ਪਤਿਰ ਉਹਨਾਂ ਦੀਆਂ ਸੀ ਨੰ ਜਾਣ ਫੰਡ ਹੈਗੇ ਯਾਰ ਤੁਸੀਂ ਕਾਨੂੰ ਇਹਨਾਂ ਨਾਲ ਮਜ਼ਾਕ ਕਰਾਉਣ ਲੱਗੇ ਜੇ ਤੁਸੀਂ ਵੀ ਰਲੇ ਹੋਵੇਂ ਨਾਲ ਕਿੱਥੇ ਇਹ ਸਭ ਕੁਝ ਚਲੀ ਗਿਆ ਕਿਹਦੇ ਖਾਤੇ 'ਚ ਇਹ ਸਭ ਕੁਝ ਪਈ ਗਿਆ ਕਹਿੰਦੇ ਜੀ ਅਸੀਂ ਪੰਖਾਵਾਂ ਨਹੀਂ ਲੈਂਦੇ ਅਸੀਂ ਆਹ ਨਹੀਂ ਕਰਦੇ ਖਰਚੇ ਨਹੀਂ ਲੈਂਦੇ ਇੱਥੇ ਤਾਂ ਮਿਨਿਸਟਰੀ ਨਹੀਂ ਜਾਂਦੀ ਬਣਾਈ ਬੈਠੀ ਨੇ ਇਹ ਕਿਹੜੇ ਖਾਤੇ 'ਚ ਖਰਚੇ ਚੱਲ ਰਹੇ ਹੋਣੇ ਕਿਹੜੇ ਕਰਤੇ 'ਚ ਕੰਮ ਚੱਲ ਰਹੇ ਆ ਹੁਣ ਜਾਨ ਬਚਾ ਲੈ ਇਹਨਾਂ ਤੋਂ ਰੱਬ ਬਖਸ਼ੇ ਇਹਨਾਂ ਤੋਂ ਇਹ ਮਹਾਰਾਜ ਸਤਿਵਾਲੀ ਸਾਬ ਕਦੇ ਤਾਂ ਜਦੋਂ ਪਤਾ ਹੀ ਨਹੀਂ ਆਪਾਂ ਉਹਨਾਂ ਸਟੇਜ ਹੀ ਦੂਜੀ ਚੰਗੇ ਆ ਗਏ ਲੋ। ਕਿਹਦਾ ਪਤਾ ਲੱਗਦਾ ਵੀ ਕਿਹੜੇ ਵਿਭਾਗ ਨੇ ਹੈਗੇ, ਕਿਹੜੇ ਮੰਤਰੀ ਨੇ ਕਿਹੜੀਆਂ ਮੀਟਿੰਗਾਂ ਕਰੀ ਜਾਂਦੇ ਆ ਅੱਜ ਤਾਂ ਵਾਕਈ ਘਰ ਘਰ ਤੁਹਾਡਾ ਅੱਜ ਚੁਟਕਲੇ ਬਣੇਗੇ। ਘਰ ਘਰ ਤੁਹਾਡਾ ਹੱਸ ਰਿਹਾ ਮੀਡੀਆ ਨੇ ਜੋ ਖਬਰਾਂ ਲਾਈਆਂ ਚੁਟਕੀ ਲਈ ਹੈ ਤੁਹਾਡੀ। ਕਿਹੜੇ ਮੂੰਹ ਨਾਲ ਤੁਸੀਂ ਬਾਹਰ ਮਿਕਲੋਗੇ? ਕਿਹੜੇ ਮੂੰਹ ਨਾਲ ਤੁਸੀਂ ਆਫਸਰਾਂ ਨੂੰ ਕਿਹੜੇ ਮੂੰਹ ਨਾਲ ਮੀਡੀਆ ਨੂੰ ਕਿਹੜੇ ਮੂੰਹ ਨਾਲ ਤੁਸੀਂ ਲੋਕਾਂ 'ਚ ਜਾਓਗੇ? ਪਰ ਤੁਹਾਡਾ ਕੀ ਹੈ? ਉਹ ਕਹਿੰਦੇ ਬਿਸ਼ਰਮਾਂ ਦੀ ਢੁੱਲਗੀ ਢਾਲ। ਉਹ ਬੰਦੇ ਜੀ ਪਟਿਆੰਦੇ ਚੱਟ ਚੱਟੀ ਪੁੰਜੀ ਡੋਲ ਗਈ ਝਟਕੇ ਕੰਨੇ ਥੋੜਾ ਤਾਂ ਉਹ ਸਾਲ ਹੈ ਇਸ ਲੈਵਲ ਤੋਂ ਵੀ ਉੱਤੇ ਦੇ ਸ਼ਰਮ ਮੁੱਖ ਮੰਤਰੀ ਬੇਗਰਤ ਮੁੱਖ ਮੰਤਰੀ ਤੇ ਦੂਜਿਆਂ ਨੂੰ ਸਲਾਮਾ ਬਹੁਤ ਦੇਣ ਦਾ ਮਨ ਕਰਦਾ ਤੇ ਅੱਜ ਉਹ ਮਜ਼ਾਕ ਦੇ ਪਾਤਰ ਤੁਸੀਂ ਬਣੇ ਹੋ ਜਿਹੜੇ ਕਿ ਜ਼ਿੰਦਗੀ ਚ ਕੋਈ ਨਹੀਂ ਬਣਿਆ ਜੇ ਥੋੜੀ ਜੀ ਵੀ ਤੁਹਾਨੂੰ ਮਾਣੀ ਮੋਟੀ ਵੀ ਆਪਣੇ ਆਪ ਤੇ ਆਪਣੇ ਚ ਗੈਰਤ ਆ ਅਸਤੀਫਾ ਦੇ ਦਿਓ ਚੰਗੇ ਰਹੋਗੇ ਇਹ ਆਉਣ ਵਾਲੇ ਦਿਨਾਂ ਚ ਕਿਉਂਕਿ ਪਹਿਲਾਂ ਤਾਂ ਲੋਕ ਚੁੱਪ ਰਹਿੰਦੇ ਆ ਤਿੰਨ ਸਮੂਹ ਹੁਣ ਰੋਜ਼ ਨੰਗਾ ਹੋਣਾ ਰੋਜ਼ ਕੱਪੜੇ ਲੈਣੇ ਇਸ ਕਰਕੇ ਜਿਹੜਾ ਵੀ ਜਿੰਨਾ ਕ ਬਚੇ ਆ ਉਹਨਾਂ ਪਾ ਜਾ ਕੇ ਨਿਕਲ ਲੋ ਚੰਗੇ ਰਹੋ